ਜਿਹੜੇ ਵੀ ਲੋਕ ਰਿਸ਼ਤਿਆਂ ਦੇ ਵਿੱਚ ਯਕੀਨ ਰੱਖਦੇ ਨੇ, ਰਿਸ਼ਤਿਆਂ ਨੂੰ ਨਿਭਾਉਣਾ ਜਾਣਦੇ ਨੇ, ਉਹ ਇਹ ਕਹਾਣੀ ਸੁਣ ਕੇ ਅੱਗੇ ਤੱਕ ਸ਼ੇਅਰ ਜ਼ਰੂਰ ਕਰਨਗੇ। ਕਹਾਣੀ ਜੋ ਹੈ ਇੱਕ ਪਤੀ ਪਤਨੀ ਦੀ ਹੈ, ਜੋ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਇੱਕ ਦੂਸਰੇ ਦਾ ਸਹਾਰਾ ਬਣਦੇ ਨੇ। ਅਚਾਨਕ ਪਤਨੀ ਨੂੰ ਖਬਰ ਮਿਲਦੀ ਹੈ ਕਿ ਉਸ ਨੂੰ ਇੱਕ ਚਮੜੀ ਦਾ ਰੋਗ ਹੋ ਗਿਆ ਹੈ, ਜਿਸ ਦੇ ਕਰਕੇ ਸ਼ਾਇਦ ਉਹ ਹੁਣ ਬਦਸੂਰਤ ਹੋ ਜਾਏਗੀ ਤੇ ਜਿਸ ਤੋਂ ਬਾਅਦ ਉਸ ਦੀ ਚਮੜੀ ਤੇ ਲੱਛਣ ਦਿਸਣ ਵੀ ਲੱਗਦੇ ਨੇ, ਉਸ ਦੀ ਚਮੜੀ ਉਧੜਨ ਲੱਗਦੀ ਹੈ, ਉਸ ਦਾ ਫੇਸ ਡਲ ਹੋਣ ਲੱਗਦਾ ਹੈ, ਉਸ ਦੀ ਸੁੰਦਰਤਾ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਉਸ ਪਤਨੀ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਹੀ ਬਦਸੂਰਤ ਹੋ ਜਾਵਾਂਗੀ, ਤਾਂ ਸ਼ਾਇਦ ਮੇਰਾ ਪਤੀ ਜਿੰਨਾ ਮੈਨੂੰ ਹੁਣ ਪਿਆਰ ਕਰਦਾ ਹੈ, ਸ਼ਾਇਦ ਉਦੋਂ ਮੈਨੂੰ ਪਿਆਰ ਨਾ ਕਰੇ। ਤੇ ਜਿਸ ਤੋਂ ਬਾਅਦ ਉਸਦੇ ਇਹ ਡਰ ਜ਼ਿਆਦਾ ਹਾਵੀ ਹੋਣ ਲੱਗਦਾ ਹੈ। ਤਾਂ ਪਤੀ ਕੀ ਕਰਦਾ ਹੈ? ਇੱਕ ਦੂਰ ਟੂਰ ਤੇ ਨਿਕਲ ਜਾਂਦਾ ਹੈ। ਉਸ ਤੋਂ ਬਾਅਦ ਪਤਨੀ ਨੂੰ ਅਚਾਨਕ ਖਬਰ ਆਉਂਦੀ ਹੈ ਕਿ ਉਸਦੇ ਪਤੀ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਵਿੱਚ ਉਸਦੇ ਪਤੀ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ। ਜਦੋਂ ਪਤੀ ਉਸਦੇ ਸਾਹਮਣੇ ਆਉਂਦਾ ਹੈ ਤਾਂ ਸੱਚਮੁੱਚ ਉਸਦਾ ਪਤੀ ਅੰਨ੍ਹਾ ਹੋ ਚੁੱਕਾ ਸੀ। ਪਰ ਪਤਨੀ ਆਪਣੇ ਪਤੀ ਦਾ ਸਾਥ ਨਹੀਂ ਛੱਡਦੀ, ਪਤੀ ਆਪਣੀ ਪਤਨੀ ਦਾ ਸਾਥ ਨਹੀਂ ਛੱਡਦਾ। ਇੱਕ ਦੂਸਰੇ ਦੇ ਨਾਲ ਫਿਰ ਤੋਂ ਖੁਸ਼ਹਾਲ ਜ਼ਿੰਦਗੀ ਜਿਉਂਦੇ ਨੇ। ਪਤਨੀ ਆਪਣੇ ਪਤੀ ਦੀ ਪੂਰੀ ਰੱਖਿਆ ਕਰਦੀ ਹੈ, ਉਸਦੀ ਦੇਖਭਾਲ ਕਰਦੀ ਹੈ। ਪਤੀ ਵੀ ਆਪਣੀ ਪਤਨੀ ਦੇ ਨਾਲ ਪਿਆਰ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦਾ। ਦੋਵੇਂ ਇੱਕ ਦੂਸਰੇ ਦੇ ਨਾਲ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਜੀ ਰਹੇ ਹੁੰਦੇ ਨੇ ਕਿ ਅਚਾਨਕ ਉਸ ਪਤਨੀ ਦੀ ਮੌਤ ਹੋ ਜਾਂਦੀ ਹੈ। ਜਦੋਂ ਪਤਨੀ ਦੀ ਮੌਤ ਹੋ ਗਈ ਤਾਂ ਉਸ ਤੋਂ ਬਾਅਦ ਪਤੀ ਨੇ ਅੰਤਿਮ ਸੰਸਕਾਰ ਪੂਰਾ ਕੀਤਾ ਤੇ ਪਤੀ ਨੇ ਕਿਹਾ ਕਿ ਹੁਣ ਮੈਂ ਇਹ ਸ਼ਹਿਰ ਛੱਡ ਦਵਾਂਗਾ। ਤਾਂ ਪਿੱਛੋਂ ਇੱਕ ਆਵਾਜ਼ ਆਈ ਜਿਸਨੇ ਪਤੀ ਨੂੰ ਪੁੱਛਿਆ ਕਿ ਤੂੰ ਤਾਂ ਅੰਨ੍ਹਾ ਏ, ਤੇਰੀ ਪਤਨੀ ਜਦੋਂ ਤੱਕ ਜਿਉਂਦੀ ਸੀ ਤੇਰੀ ਦੇਖਭਾਲ ਕਰਦੀ ਸੀ, ਤੇਰਾ ਪੂਰਾ ਖਿਆਲ ਰੱਖਦੀ ਸੀ, ਜੇ ਤੂੰ ਇਹ ਸ਼ਹਿਰ ਛੱਡ ਦਿੱਤਾ, ਹੁਣ ਪਤਨੀ ਵੀ ਹੈ ਨਹੀਂ, ਤਾਂ ਤੂੰ ਆਪਣੀ ਜ਼ਿੰਦਗੀ ਕਿਵੇਂ ਜੀਵੇਂਗਾ, ਤੇਰਾ ਧਿਆਨ ਕੌਣ ਰੱਖੇਗਾ? ਤੇ ਉਸ ਤੋਂ ਬਾਅਦ ਪਤੀ ਨੇ ਪਤਾ ਕੀ ਆਨਸਰ ਦਿੱਤਾ? ਪਤੀ ਨੇ ਜਵਾਬ ਦਿੱਤਾ ਕਿ ਮੇਰੀ ਅੱਖਾਂ ਦੀ ਰੋਸ਼ਨੀ ਦਰਅਸਲ ਗਈ ਹੀ ਨਹੀਂ, ਮੈਂ ਸਿਰਫ ਅੰਨ੍ਹੇਪਣ ਦਾ ਨਾਟਕ ਕਰ ਰਿਹਾ ਸੀ, ਕਿਉਂਕਿ ਅਗਰ ਮੈਂ ਆਪਣੀ ਪਤਨੀ ਨੂੰ ਇਹ ਨਾ ਦੱਸਦਾ ਕਿ ਉਸਦੀ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਨਹੀਂ ਹੈ, ਤਾਂ ਸ਼ਾਇਦ ਉਸਦੀ ਪਤਨੀ ਦੇ ਅੰਦਰ ਇਹ ਡਰ ਇੰਨਾ ਜ਼ਿਆਦਾ ਹਾਵੀ ਹੋ ਜਾਂਦਾ ਕਿ ਜਿਸ ਰੋਗ ਦੇ ਨਾਲ ਉਹ ਲੜ ਰਹੀ ਹੈ, ਉਸ ਤੋਂ ਪਹਿਲਾਂ ਹੀ ਉਸਦੀ ਜਾਨ ਚਲੀ ਜਾਂਦੀ, ਸਿਰਫ ਇਹ ਸੋਚ ਕੇ ਕਿ ਉਹ ਬਦਸੂਰਤ ਹੈ ਤੇ ਉਸਦਾ ਪਤੀ ਉਸਨੂੰ ਕਿਵੇਂ ਬਰਦਾਸ਼ਤ ਕਰ ਰਿਹਾ ਹੋਵੇਗਾ, ਉਹ ਆਪਣੇ ਪਤੀ ਤੇ ਇੱਕ ਬੋਝ ਬਣ ਗਈ ਹੈ। ਤੇ ਜਿਸ ਤੋਂ ਬਾਅਦ ਪਤੀ ਨੇ ਹੱਲ ਕੱਢਿਆ ਕਿ ਉਹ ਇਹ ਦੱਸੇਗਾ ਕਿ ਉਸਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਜਿਸ ਕਰਕੇ ਉਸਦੀ ਪਤਨੀ ਉਸਦੇ ਨਾਲ ਕਾਫੀ ਲੰਬਾ ਸਮਾਂ ਕੱਢ ਗਈ। ਇਹ ਡਰ ਜਿਹੜਾ ਉਸਦੇ ਮਨ ਦੇ ਵਿੱਚ ਆਇਆ ਹੀ ਨਹੀਂ, ਜਿਸ ਕਰਕੇ ਇੱਕ ਦਿਨ ਉਸਦੇ ਆਪਣੇ ਰੋਗ ਕਰਕੇ ਉਸਦੀ ਜਾਨ ਚਲੀ ਜਾਂਦੀ ਹੈ। ਤੇ ਜਿਸ ਤੋਂ ਬਾਅਦ ਇਹ ਜਵਾਬ ਜੋ ਹੈ ਉਹ ਸੁਣ ਕੇ ਇਸ ਕਹਾਣੀ ਦਾ ਸਾਰ ਕੀ ਨਿਕਲਦਾ ਹੈ ਕਿ ਕਈ ਵਾਰ ਰਿਸ਼ਤਿਆਂ ਨੂੰ ਬਚਾਉਣ ਦੇ ਲਈ, ਰਿਸ਼ਤਿਆਂ ਨੂੰ ਨਿਭਾਉਣ ਦੇ ਲਈ ਇੱਕ ਦੂਸਰੇ ਦੀਆਂ ਕਮੀਆਂ ਨੂੰ ਢੱਕਣਾ ਪੈਂਦਾ ਹੈ, ਇੱਕ ਦੂਸਰੇ ਦਾ ਸਹਾਰਾ ਬਣਨਾ ਪੈਂਦਾ ਹੈ ਤੇ ਕਈ ਵਾਰ ਅੱਖਾਂ ਤੇ ਪੱਟੀ ਵੀ ਬੰਨਣੀ ਪੈਂਦੀ ਹੈ, ਅੰਨਾ ਹੋਣਾ ਪੈਂਦਾ ਹੈ, ਕਿਉਂਕਿ ਤੁਸੀਂ ਰਿਸ਼ਤੇ ਨੂੰ ਨਿਭਾਉਣਾ ਹੈ, ਤੁਸੀਂ ਰਿਸ਼ਤੇ ਨੂੰ ਬਚਾਉਣਾ ਹੈ, ਤੁਸੀਂ ਆਪਣੇ ਪਿਆਰ ਨੂੰ ਬਚਾਉਣਾ ਹੈ। ਕਿਉਂਕਿ ਜਦੋਂ ਤੁਸੀਂ ਕਮੀਆਂ ਨੂੰ ਛੱਡ ਕੇ ਗੁਣਾਂ ਦੇ ਵੱਲ ਦੇਖੋਗੇ ਤਾਂ ਸ਼ਾਇਦ ਤੁਸੀਂ ਖੁਸ਼ੀ-ਖੁਸ਼ੀ ਇੱਕ ਦੂਸਰੇ ਤੇ ਭਰੋਸਾ ਕਰਕੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਲੋਗੇ। ਕਿਵੇਂ ਦੇਖਦੇ ਹੋ ਇਸ ਕਹਾਣੀ ਨੂੰ? ਕਮੈਂਟ ਕਰਕੇ ਜ਼ਰੂਰ ਦੱਸਣਾ।
ਪਿਆਰ ਕਰਨਾ ਜਾਂ ਛੁਡਵਾਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲਾਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ 3 ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ
09592471407।
ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ
09592471407।